ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕੋ ਇੱਕ ਠੀਕ ਰਾਹ, ਏਕੇ ਤੇ ਸੰਘਰਸ਼ ਦਾ। ਇੱਕੋ ਇੱਕ ਠੀਕ ਰਾਹ, ਏਕੇ ਤੇ ਸੰਘਰਸ਼ ਦਾ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਚੱਕ ਦਿਆਂਗੇ, ਕੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਕੌਣ ਤੇ ਗੋਡਾ ਰੱਖ ਦਿਆਂਗੇ। ਸਰਕਾਰੇ ਨੀ ਭਾਵੇਂ ਜੇਲੀਂ ਡੱਕ, ਸਰਕਾਰੇ ਨੀ ਭਾਵੇਂ ਜੇਲੀਂ ਡੱਕ, ਜੇਲੀਂ ਡੱਕ, ਲੈ ਕੇ ਰਹਾਂਗੇ ਆਪਣੇ ਹੱਕ। ਜੇਲਾਂ ਦੇ ਵਿੱਚ ਜਾਵਾਂਗੇ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲਾਂ ਦੇ ਵਿੱਚ ਜਾਵਾਂਗੇ, ਪੱਕੇ ਹੋ ਕੇ ਆਵਾਂਗੇ। ਸਰਕਾਰੇ ਨੀ ਭਾਵੇਂ ਜੇਲੀਂ ਡੱਕ, ਲੈ ਕੇ ਰਹਾਂਗੇ ਆਪਣੇ ਹੱਕ। ਸਰਕਾਰੇ ਨੀ ਭਾਵੇਂ ਜੇਲੀਂ ਡੱਕ, ਲੈ ਕੇ ਰਹਾਂਗੇ ਆਪਣੇ ਹੱਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਸਰਕਾਰੇ ਨੀ ਭਾਵੇਂ ਜੇਲੀਂ ਡੱਕ, ਲੈ ਕੇ ਰਹਾਂਗੇ ਆਪਣੇ ਹੱਕ। ਸਰਕਾਰੇ ਨੀ ਭਾਵੇਂ ਜੇਲੀਂ ਡੱਕ, ਲੈ ਕੇ ਰਹਾਂਗੇ ਆਪਣੇ।
ਜੀ, ਮੈਂ National President Anganwadi Worker and Helper Federation ਦੀ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੀਆਂ ਅਠਾਈ ਲੱਖ ਆਂਗਨਵਾੜੀ ਵਰਕਰ ਹੈਲਪਰ ਹੜਤਾਲ ਤੇ ਨੇ। ਪੂਰੇ ਹਿੰਦੁਸਤਾਨ ਦਾ ਮਜ਼ਦੂਰ, ਕਰੋੜਾਂ ਕਰੋੜਾਂ ਮਜ਼ਦੂਰ ਅੱਜ ਹੜਤਾਲ ਤੇ ਹੈ। ਹਿੰਦੁਸਤਾਨ ਦੀ ਸਰਕਾਰ ਨੇ ਆਜ਼ਾਦੀ ਤੋਂ ਪਹਿਲਾਂ ਕੀਤੇ ਗਏ ਪ੍ਰਾਪਤ ਅਧਿਕਾਰ ਜਿਹੜੇ ਅੰਦੋਲਨਾਂ ਦੇ ਰਾਹੀਂ ਹਿੰਦੁਸਤਾਨ ਦੇ ਵਿੱਚ ਟ੍ਰੇਡ ਯੂਨੀਅਨ ਐਕਟ ਬਣਿਆ ਉੱਨੀ ਸੌ ਛੱਬੀ ਚ, ਅੰਗਰੇਜ਼ਾਂ ਦੇ ਜ਼ਮਾਨੇ 'ਚ ਅਸੀਂ ਆਪਣੇ ਸ਼ਹੀਦੀਆਂ ਦੇ ਕੇ ਸਾਡੇ ਆਗੂਆਂ ਨੇ ਕੰਮ ਦਾ ਸਮਾਂ ਅੱਠ ਘੰਟੇ ਕਰਵਾਇਆ ਸੀ, ਪਰ ਇਸ ਮੋਦੀ ਸਰਕਾਰ ਨੇ ਇਸ ਕਰੋਨਾ ਦੀ ਮਹਾਮਾਰੀ ਦੇ ਵਿੱਚ ਬੜਾ ਫਿੱਟ ਬੈਠਿਆ, ਲੋਕਾਂ ਨੂੰ ਅੰਦਰ ਤਾੜ ਕੇ ਕੰਮ ਦਾ ਸਮਾਂ ਜਿਹੜਾ ਬਾਰਾਂ ਘੰਟੇ ਕਰ ਦਿੱਤਾ। ਜੇਕਰ ਇੱਕ ਫੈਕਟਰੀ 'ਚ ਤਿੰਨ ਸ਼ਿਫਟਾਂ ਲੱਗਦੀਆਂ ਸੀ ਤਾਂ ਹੁਣ ਉਹ ਕੰਮ ਦੋ ਸ਼ਿਫਟਾਂ 'ਚ ਹੋਣੂਗਾ ਤੇ ਇੱਕ ਸ਼ਿਫਟ ਦੇ ਲੋਕ ਵਿਹਲੇ ਹੋ ਜਾਣਗੇ। ਤੇ ਜਿਹੜੇ ਸਾਡੇ ਆਂਗਨਵਾੜੀ ਵਰਕਰ ਹੈਲਪਰ ਨੇ, ਇਹਨਾਂ ਦੇ ਵੀ ਕਿਸੇ ਦਾ ਘਰ ਵਾਲਾ ਨੌਕਰ ਹੈ, ਕਿਸੇ ਦਾ ਬੱਚਾ ਹੈ, ਕਿਸੇ ਦਾ ਭਰਾ ਹੈ। ਸਾਰੇ ਅਸੀਂ ਸ਼ਰਮ ਪਰਿਵਾਰਾਂ ਨਾਲ ਜੁੜੇ ਹੋਏ ਹਾਂ, ਕਿਸਾਨਾਂ ਨਾਲ ਜੁੜੇ ਹੋਏ ਹਾਂ। ਤੇ ਆਂਗਨਵਾੜੀ ਵਰਕਰਾਂ ਦੇ ਉੱਪਰ ਵੀ ਇਸ ਕਰੋਨਾ ਦੀ ਮਹਾਮਾਰੀ 'ਚ ਬਹੁਤ ਵੱਡਾ ਹਮਲਾ ਬੋਲਿਆ ਗਿਆ।
ਕਿ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਚੁੱਪ ਚਪੀਤੇ ਸਕੂਲਾਂ ਦੇ ਵਿੱਚ ਸ਼ਿਫਟ ਕਰ ਦਿੱਤੇ ਔਰ ਸਕੂਲਾਂ ਦੇ ਵਿੱਚ ਉਹਨਾਂ ਟੀਚਰਾਂ ਨੂੰ ਨਰਸਰੀ ਟੀਚਰ ਬਣਾਉਣ ਦਾ ਫੈਸਲਾ ਕੀਤਾ ਜਿਨ੍ਹਾਂ ਨੂੰ ਡਰੋਪ ਆਊਟ ਬੱਚਿਆਂ ਲਈ ਭਰਤੀ ਕੀਤਾ ਗਿਆ ਸੀ। ਸਾਡੀ ਮੰਗ ਇਹ ਹੈ ਕਿ ਸਾਡੇ ਜਿਹੜੇ ਆਂਗਣਵਾੜੀ ਕੇਂਦਰਾਂ ਦੀ ਰੌਣਕ ਤੁਸੀਂ ਲੁੱਟ ਲਈ ਹੈ, ਸਾਡੀ ਰੌਣਕ ਵਾਪਸ ਕੀਤੀ ਜਾਵੇ। ਆਈ ਸੀ ਡੀ ਐਸ ਦਾ ਮੁੱਖ ਧਿਰਾ ਤਿੰਨ ਤੋਂ ਛੇ ਸਾਲ ਦੇ ਬੱਚੇ ਨੇ, ਜੋ ਪੰਜਾਬ ਸਰਕਾਰ ਨੇ ਖੋਹ ਕੇ ਐਜੂਕੇਸ਼ਨ ਡਿਪਾਰਟਮੈਂਟ ਦੀ ਝੋਲੀ ਪਾ ਦਿੱਤੇ ਨੇ, ਪਰ ਉਹਨਾਂ ਦੀ ਸਾਂਭ ਸੰਭਾਲ ਲਈ ਸਾਡੀ ਆਂਗਣਵਾੜੀ ਵਰਕਰ ਨੂੰ ਹੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ। ਪੰਤਾਲੀ ਸਾਲ ਦੀ ਸੇਵਾ ਤੋਂ ਬਾਅਦ ਵੀ ਸਾਡੀ ਸਕੀਮ ਨੂੰ ਡਿਪਾਰਟਮੈਂਟ ਨਹੀਂ ਬਣਾਇਆ ਗਿਆ। ਸਾਡੀ ਸਕੀਮ ਨੂੰ ਡਿਪਾਰਟਮੈਂਟ ਬਣਾਇਆ ਜਾਵੇ। ਉਹਦੇ 'ਚ ਕੰਮ ਕਰਦੇ ਵਰਕਰਾਂ ਨੂੰ ਵੀ ਬਾਕੀ ਸਰਕਾਰੀ ਕਰਮਚਾਰੀਆਂ ਦੀ ਤਰ੍ਹਾਂ E S I, E P F, ex gratia ਤੇ ਗ੍ਰੈਚੁਇਟੀ ਤੇ ਸਾਰੇ ਸੋਸ਼ਲ ਸਿਕਿਉਰਿਟੀ ਦੇ ਲਾਭ ਦਿੱਤੇ ਜਾਣ।
ਸਾਢੇ ਚਾਰ ਸੌ ਆਂਗਣਵਾੜੀ ਵਰਕਰ ਸੀਗੇ, ਜਿਨ੍ਹਾਂ ਨੇ ਆਪਾਂ ਨੂੰ ਗ੍ਰਿਫਤਾਰੀ ਲਈ ਇਹਨਾਂ ਪੇਸ਼ ਕਰਿਆ ਸੀਗਾ। ਡਿਊਟੀ ਮੈਜਿਸਟਰੇਟ ਸਾਹਿਬ ਦੇ ਹੁਕਮ ਨਾਲ ਇਹਨਾਂ ਨੂੰ ਜਿਹੜਾ ਆ ਹਿਰਾਸਤ 'ਚ ਲਿਆ ਗਿਆ ਆ। ਉਹ ਜਿਸ ਤਰ੍ਹਾਂ ਵੀ ਸਿਵਲ ਪ੍ਰਸ਼ਾਸਨ, ਜੋ ਵੀ ਪ੍ਰਸ਼ਾਸਨ ਡਿਸਾਈਡ ਕਰੂਗਾ, ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ।
Bahawalpuri Tv ਦੀ ਲੇਟੈਸਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ।